ਪਿੱਛੇ ਕਰਦੇ ਯਾਰ। ਮੈਂ ਕਿਹਾ ਲਾ ਦੇ।
ਮੈਂ ਹੁਣੇ ਬਸ ਆਉਣ ਲੱਗਾ।
ਭੇਜ ਦੇ।
ਸਾਡਾ ਹੱਕ ਇੱਥੇ ਰੱਖ, BBMB ਪ੍ਰਸ਼ਾਸਨ ਮੁਰਦਾਬਾਦ।
BBMB ਦੇ ਵੱਲੋਂ ਪੰਜਾਬ ਦਾ ਪਾਣੀ ਜਿਹੜਾ ਉਹ ਹਰਿਆਣਾ ਨੂੰ ਦੇਣ ਸੰਬੰਧੀ ਅੱਜ ਸਵੇਰੇ ਜਿਹੜੀ ਕਾਰਵਾਈ ਕੀਤੀ ਜਾਣੀ ਸੀ, ਜਿਸ ਨੂੰ ਲੈ ਕੇ BBMB ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੰਗਲ ਵਿਖੇ ਪੁੱਜਦੇ ਨੇ। ਉਸ ਉਪਰੰਤ aam aadmi party ਦੇ ਜਿਹੜੇ ਵਰਕਰ ਨੇ, ਡਾਕਟਰ ਸੰਜੀਵ ਗੌਤਮ ਦੀ ਅਗਵਾਈ ਦੇ ਹੇਠ BBMB ਦੇ ਚੇਅਰਮੈਨ ਨੂੰ ਨੰਗਲ ਡੈਮ ਵਿਖੇ ਐਂਟਰ ਕਰਨ ਤੋਂ ਰੋਕਿਆ ਗਿਆ। ਉਸ ਤੋਂ ਬਾਅਦ ਦਾ ਘਟਨਾਕ੍ਰਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ BBMB ਦੇ ਚੇਅਰਮੈਨ ਨੰਗਲ ਦੇ BBMB ਦੇ ਰੈਸਟ ਹਾਊਸ, ਜਿਸ ਨੂੰ ਸਤਲੁਜ ਸਦਨ ਕਿਹਾ ਜਾਂਦਾ, ਉੱਥੇ ਪੁੱਜਦੇ ਨੇ ਤੇ ਉਪਰੰਤ BBMB ਦੇ ਸਮੂਹ ਜਿਹੜੇ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ, aam aadmi party ਦੇ ਜਿਹੜੇ ਸਮੂਹ ਵਰਕਰ ਨੇ ਉਹ ਸਤਲੁਜ ਸਦਨ ਦੇ ਬਾਹਰ ਇਕੱਤਰ ਹੁੰਦੇ ਨੇ। ਮੰਤਰੀ ਹਰਜੋਤ ਬੈਂਸ ਦੀ ਅਗਵਾਈ ਦੇ ਵਿੱਚ ਜਿਹੜਾ ਧਰਨਾ ਲਗਾਇਆ ਜਾ ਰਿਹਾ, ਤੁਹਾਨੂੰ ਦੱਸ ਦਈਏ ਕਿ ਸਤਲੁਜ ਸਦਨ ਦਾ ਜਿਹੜਾ ਗੇਟ ਹੈ ਇਸ ਨੂੰ ਤਾਲਾ ਜੜ ਦਿੱਤਾ ਗਿਆ ਹੈ ਤੇ ਕਿਤੇ ਨਾ ਕਿਤੇ BBMB ਦੇ ਚੇਅਰਮੈਨ ਨੂੰ ਡੱਕ ਲਿਆ ਗਿਆ ਹੈ ਅੰਦਰ। ਕਾਰਨ ਇਹ ਹੈ ਕਿ ਪੰਜਾਬ ਦੇ ਪਾਣੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ aam aadmi party ਦੇ ਆਗੂਆਂ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਪੰਜਾਬ ਦੇ ਪਾਣੀਆਂ ਦੇ ਉੱਪਰ ਪੰਜਾਬ ਦਾ ਹੱਕ ਹੈ ਤੇ ਇਸ ਪਾਣੀ ਨੂੰ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾ ਸਕਦਾ ਹੈ। ਦੂਜੇ ਪਾਸੇ ਮੰਗ ਕੀਤੀ ਜਾ ਰਹੀ ਹੈ ਕਿ BBMB ਦੇ ਚੇਅਰਮੈਨ ਨੂੰ ਗ੍ਰਿਫਤਾਰ ਕੀਤਾ ਜਾਵੇ ਪੰਜਾਬ ਪੁਲਿਸ ਦੇ ਵੱਲੋਂ, ਕਿਉਂਕਿ ਪੰਜਾਬ ਦਾ ਜੋ ਮਾਹੌਲ ਹੈ, ਨੰਗਲ ਦਾ ਜੋ ਮਾਹੌਲ ਹੈ, ਉਸ ਨੂੰ ਕਿਤੇ ਨਾ ਕਿਤੇ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ BBMB ਦੇ ਚੇਅਰਮੈਨ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਜ਼ੋਰਦਾਰ ਜਿਹੜੀ ਨਾਅਰੇਬਾਜ਼ੀ BBMB ਦੇ ਖਿਲਾਫ ਹੋ ਰਹੀ ਹੈ ਤੇ ਚੰਦ ਮਿੰਟਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਨੰਗਲ ਦੇ ਇਸ ਸਤਲੁਜ ਸਦਨ ਦੇ ਬਾਹਰ ਪੁੱਜਣ ਵਾਲੇ ਨੇ।
ਦੇ ਵਿੱਚ ਸਾਡੇ ਲੋਕਲ ਲੋਕਾਂ ਦੇ ਵਿੱਚ ਭਾਰੀ ਆਕਰੋਸ਼ ਹੈ। ਇੱਕ ਪਾਸੇ ਅਸੀਂ ਇਸ ਵਕਤ ਇੰਨਾ ਜਿਹੜਾ ਹੈ ਜਿਹੜਾ ਇਸ ਵਕਤ ਅਸੀਂ ਲੜਾਈ ਲੜਦੇ ਪਏ ਹਾਂ, ਪੂਰੇ ਮੁਲਕ ਦੀ ਲੜਾਈ ਲੜਦੇ ਪਏ ਹਾਂ। ਅਸੀਂ ਜਿਹੜਾ ਹੈ ਇਸ ਵਕਤ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਮਾਹੌਲ ਹੈ, ਸਾਡਾ ਇੱਕ ਸਰਹੱਦੀ ਸੂਬਾ ਹੈ, ਉਸੇ ਵਕਤ BBMB ਦੇ ਵੱਲੋਂ ਇੱਕ ਜਿਹੜੀ ਕੋਸ਼ਿਸ਼, ਜਿਹੜੀ ਇੱਥੇ ਆ ਕੇ ਚੇਅਰਮੈਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਅਸੀਂ ਸਾਡੇ ਸਾਰੇ ਸਾਥੀਆਂ ਨੇ BBMB ਦੇ ਚੇਅਰਮੈਨ ਨੂੰ ਬੰਧਕ ਬਣਾ ਲਿਆ। ਅਸੀਂ ਬਿਲਕੁਲ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉੱਤੇ ਦੇਸ਼ ਧਰੋਹ ਦਾ ਪਰਚਾ ਹੋਵੇ। ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇੱਕ ਲੜਾਈ ਪਾਕਿਸਤਾਨ ਨਾਲ ਲੜਦੇ ਪਏ ਹਾਂ ਤੇ ਸਾਡੇ ਇਸ ਵਕਤ ਸਾਡੇ ਨੌਜਵਾਨ, ਸਾਡੇ ਪੁੱਤ ਜਿਹੜੇ ਆ ਬਾਰਡਰਾਂ ਤੇ ਖੜੇ ਆ। ਤੇ ਇੱਕ ਸਿੱਧੀ ਇਹਦਾ ਮਤਲਬ ਇਹ ਹੈ ਕਿ BBMB ਦਾ ਚੇਅਰਮੈਨ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਕਿੰਨਾ ਸੈਂਸਿਟਿਵ ਇਸ਼ੂ ਹੈ, ਸਾਡੀ ਕਿੰਨੀ ਸ਼ਹਾਦਤਾਂ ਦਿੱਤੀਆਂ ਪਾਣੀ ਦੇ ਮੋਰਚੇ ਲਈ ਤੇ ਕਿੰਨੀਆਂ ਜਾਨਾਂ ਗਈਆਂ। ਉਸ ਦੇ ਬਾਵਜੂਦ ਐਦਾਂ ਦੇ ਮੌਕੇ ਦੇ ਉੱਤੇ ਜਦੋਂ ਪਤਾ ਬਾਰ-ਬਾਰ ਲਾਅ ਰਿਪੋਰਟਸ ਹੈ, ਲੋਕਲ ਲੋਕਾਂ ਦੇ ਵਿੱਚ ਇਕੱਠ ਹੈ ਤੇ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਿਲਾਈਜੇਸ਼ਨ ਹੋ ਚੁੱਕੀ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਰਹੇ ਆ, ਤੇ ਅਗਰ ਇਹ ਮਾਹੌਲ ਵਿਗੜਦਾ ਤਾਂ ਇਸ ਦਾ ਸਿੱਧੇ ਜ਼ਿੰਮੇਦਾਰ BBMB ਦਾ ਚੇਅਰਮੈਨ ਹੋਊਗਾ, BBMB ਦਾ ਪ੍ਰਸ਼ਾਸਨ ਹੋਊਗਾ। ਤੇ ਅਸੀਂ ਹੁਣ ਜਿਹੜਾ ਆਫੀਸ਼ੀਅਲੀ ਸਾਡੇ ਸਾਰੇ ਸਾਥੀ ਅਸੀਂ SSP Rupnagar ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ।
DS Chana, PTC news, Nangal.